ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪਠਾਨਕੋਟ ਹਮਲੇ ਦੇ ਤਾਰ ਜਿੱਥੇ ਨਸ਼ਾ ਮਾਫੀਆ ਨਾਲ ਜੁੜ ਰਹੇ ਹਨ, ਉੱਥੇ ਭ੍ਰਿਸ਼ਟ ਅਫਸਰਸ਼ਾਹੀ ਵੀ ਪਿੱਛੇ ਨਹੀਂ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਪਠਾਨਕੋਟ ਹਮਲੇ ਦੀਆਂ ਤਾਰਾਂ ਨਸ਼ਾ ਮਾਫੀਏ ਦੇ ਨਾਲ ਜੁੜਦੀਆਂ ਜੁੜਦੀਆਂ ਭ੍ਰਿਸ਼ਟ ਅਫਸਰਸ਼ਾਹੀ ਤੱਕ ਪਹੁੰਚ ਗਈਆਂ ਹਨ ਤੇ ਉਸ ਤੋਂ ਬਾਅਦ ਸਿਆਸੀ ਧਿਰਾਂ ਵੀ ਸ਼ੱਕ ਦੇ ਘੇਰੇ 'ਚ ਆ ਰਹੀਆਂ ਹਨ, ਤੁਸੀਂ ਇਸ ਸਭ ਬਾਰੇ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਆਪਾਂ ਜਿਸ ਦਿਨ ਇਹ ਕਾਂਡ ਵਾਪਰਿਆ ਸੀ ਪਠਾਨਕੋਟ ਵਾਲਾ, ਉਸ ਤੋਂ ਅਗਲੇ ਦਿਨ ਜਿਹੜਾ ਮੁੱਦੇ 'ਚ ਗੱਲ ਕੀਤੀ ਸੀ, ਉਸ ਵੇਲੇ ਵੀ ਅਸੀਂ ਇਸ ਗੱਲ ਦੀ ਸ਼ੰਕਾ ਸੀ ਜਿਹੜੀ ਉਹ ਪ੍ਰਗਟਾਈ ਸੀ ਕਿ ਇਹ ਸਾਰਾ ਕੁਝ ਜਿਹੜਾ ਵਾਪਰ ਰਿਹਾ ਜੰਮੂ ਕਸ਼ਮੀਰ 'ਚ, ਇਸ ਤਰ੍ਹਾਂ ਦੇ ਹਮਲੇ ਸੀ ਜਿਹੜੇ ਹੁੰਦੇ ਸੀ ਜਾਂ ਦੇਸ਼ ਦੇ ਵੱਡੇ ਸ਼ਹਿਰਾਂ 'ਚ, ਕਿਉਂਕਿ ਜੇ ਮਤਲਬ ਹਮਲਾਵਰ ਨੇ ਜਿਹੜੇ, ਉਹਨਾਂ ਦਾ ਮਕਸਦ ਦੋ ਤਰ੍ਹਾਂ ਦਾ।
ਹਾਂਜੀ ਜੀ,
ਇੱਕ ਤਾਂ ਉਹਨਾਂ ਨੇ ਪੂਰੀ ਦੁਨੀਆ ਨੂੰ ਚੁਕਾਉਣਾ ਹੁੰਦਾ ਕਿ ਐਡਾ ਵੱਡਾ ਹਮਲਾ ਜਿਹੜਾ ਉਹ ਵੱਡੇ ਸ਼ਹਿਰਾਂ ਨੂੰ ਟਾਰਗੇਟ ਕਰਕੇ ਕਰਦੇ ਨੇ।
ਜੀ, ਹਾਂਜੀ
ਦੂਸਰਾ, ਕਿਉਂਕਿ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਉਹ ਉਹਨਾਂ ਦਾ ਜਹਾਜ਼ ਆ ਜਿਹੜਾ ਉਹ ਚੱਲ ਰਿਹਾ, ਉੱਥੇ ਉਹਨਾਂ ਕੋਲ ਲੁਕਣਗਾਹ ਵੀ ਆ, ਉਹਨਾਂ ਨੂੰ ਉਹਨਾਂ ਸਾਰੇ ਰਸਤਿਆਂ ਦਾ ਵੀ ਪਤਾ।
ਜੀ,
ਸੋ ਉਸ ਕਰਕੇ ਨਿਰੰਤਰ ਉਹ ਹਮਲੇ ਸੀ ਜਿਹੜੇ ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਦਾ ਵੀ ਉਹਨਾਂ ਦੇ ਨਾਲ ਸਾਥ ਆ ਕਿਤੇ ਨਾ ਕਿਤੇ।
ਜੀ
ਸੋ ਇਸ ਕਰਕੇ ਹੁਣ ਤੱਕ ਜਾਂ ਤਾਂ ਮਤਲਬ ਹਮਲੇ ਸੀ ਜਿਹੜੇ ਉਹ ਜੰਮੂ ਕਸ਼ਮੀਰ ਦੇ ਇਲਾਕੇ 'ਚ ਬਹੁਤੇ ਹੁੰਦੇ ਸੀ ਤੇ ਜਾਂ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ।
ਜੀ, ਹਾਂਜੀ
ਪਰੰਤੂ ਹੁਣ ਅਚਾਨਕ ਪੰਜਾਬ ਦੇ ਜਿਹੜੇ ਖਾਸ ਕਰਕੇ ਜਿਹੜੇ ਸਰਹੱਦੀ ਸ਼ਹਿਰ ਆ ਗੁਰਦਾਸਪੁਰ ਤੇ ਪਠਾਨਕੋਟ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਪਹਿਲਾਂ ਦੀਨਾਨਗਰ ਨੂੰ ਤੇ ਹੁਣ ਪਠਾਨਕੋਟ ਨੂੰ।
ਹਾਂਜੀ
ਸੋ ਸਾਡੀ ਇਹ ਚਿੰਤਾ ਸੀ ਕਿ ਆਖਰ ਨੂੰ ਪੰਜਾਬ ਦੀ ਧਰਤੀ ਆ ਜਿਹੜੀ ਇਹ ਹਮਲਿਆਂ ਦਾ ਕੇਂਦਰ ਕਿਉਂ ਬਣ ਗਈ।
ਜੀ।
ਦੂਜੇ ਪਾਸੇ ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਨਰਾਦਰੀ ਦੀ ਗੱਲ ਚੱਲ ਰਹੀ ਸੀ, ਚਾਹੇ ਉਹ ਸਿੱਖ ਸੰਘਰਸ਼ ਆ ਜਿਹੜਾ ਉਹ ਚੱਲ ਰਿਹਾ ਸੀ, ਜਿਹਦੇ ਕਰਕੇ ਬਾਦਲ ਸੀ ਜਿਹੜੇ ਉਹ ਇੱਕ ਤਰ੍ਹਾਂ ਸਿਆਸਤ ਤੋਂ ਆਊਟ ਕੀਤੇ ਜਾ ਰਹੇ ਸੀ।
ਹਾਂਜੀ,
ਦੂਸਰੇ ਪਾਸੇ ਬਾਦਲਾਂ ਦੀ ਤੇ ਭਾਜਪਾ ਦੀ ਇੱਕ ਸਿਆਸੀ ਖਹਿਬਾਜੀ ਆ ਜਿਹੜੀ ਉਹ ਵੀ ਚੱਲਦੀ ਆ।
ਹਾਂਜੀ
ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨਿਰੰਤਰ ਘਟਨਾਵਾਂ ਪੰਜਾਬ ਦੀ ਰਾਜਨੀਤੀ ਸੀ ਉਹ ਵੀ ਕਿਤੇ ਨਾ ਕਿਤੇ ਲੱਗਦਾ ਸੀ ਕਿ ਕਿਤੇ ਉਹਨਾਂ ਦਾ ਪ੍ਰਭਾਵ ਹੈ। ਪਰੰਤੂ ਹੁਣ ਜਦੋਂ ਇਹ ਪਠਾਨਕੋਟ ਦਾ ਹਮਲਾ ਵਾਪਰਿਆ, ਉਸ ਤੋਂ ਬਾਅਦ ਜਿਹੜੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਆਪ ਵਾਲਿਆਂ ਨੇ ਕੱਲ੍ਹ ਸਿੱਧਾ ਸਿੱਧਾ ਜੋ ਇਲਜ਼ਾਮ ਲਾਇਆ ਕਿ ਇਹਦੇ ਪਿੱਛੇ ਸੁਖਬੀਰ ਬਾਦਲ ਦਾ ਹੱਥ ਆ, ਇਹਦੇ ਪਿੱਛੇ ਬਿਕਰਮ ਮਜੀਠੀਆ ਜਾਂ ਜਿਹੜਾ ਮਤਲਬ ਨਸ਼ਾ ਮਾਫੀਆ ਵਾਲੇ ਲੋਕ ਨੇ, ਉਹਨਾਂ ਦਾ ਹੱਥ ਹੋ ਸਕਦਾ।
ਹਾਂਜੀ ਜੀ,
ਸੋ ਇਹ ਜਿਹੜੀ ਗੱਲ ਇਸ ਪਾਸੇ ਤੁਰੀ ਆ, ਉਹਦੇ ਪਿੱਛੇ ਆਖਰ ਨੂੰ ਕਾਰਨ ਕੀ ਨੇ?
ਹਾਂਜੀ। ਜੀ।
ਪਹਿਲਾਂ ਪੰਜਾਬ ਪੁਲਿਸ ਦਾ SP ਆ ਜਿਹੜਾ ਸਲਵਿੰਦਰ ਸਿੰਘ, ਉਹ ਇਨਵੋਲਵ ਹੋਇਆ।
ਜੀ।
ਉਹ ਤੋਂ ਬਾਅਦ ਇਸ ਗੱਲ ਦੀ ਸੰਭਾਵਨਾ ਪੈਦਾ ਹੋਈ ਆ ਕਿ ਉਹ ਜਿਹੜੇ ਉਸ ਇਲਾਕੇ ਦੇ ਨਸ਼ਾ ਸਮਗਲਰ ਨੇ, ਉਹ ਕਿਤੇ ਨਾ ਕਿਤੇ ਇਸ ਹਮਲੇ ਦੇ ਵਿੱਚ ਉਹਨਾਂ ਦਾ ਵੀ ਕਿਤੇ ਨਾ ਕਿਤੇ ਕੋਈ ਹੱਥ ਆ, ਉਹਨਾਂ ਨੇ ਸਹਿਯੋਗ ਦਿੱਤਾ, ਸਾਥ ਦਿੱਤਾ, ਜੋ ਵੀ ਹੋਇਆ ਉਹਦਾ।
ਹਾਂਜੀ। ਜੀ।
ਤੀਸਰੀ ਗੱਲ ਆ ਜਿਹੜੀ ਉਹ ਇਹ ਆਈ ਆ ਕਿ ਸਿਆਸੀ ਆਗੂ ਆ ਜਿਹੜਾ ਉਸ ਇਲਾਕੇ ਦਾ, ਉਹ ਵੀ ਕਿਤੇ ਨਾ ਕਿਤੇ ਇਹ ਸਾਰੇ ਕਾਂਡ ਦੇ ਵਿੱਚ ਇਨਵੋਲਵ ਹੈਗਾ ਕਿਤੇ ਨਾ ਕਿਤੇ।
ਜੀ। ਹਾਂਜੀ।
ਸੋ ਇਹ ਜਿਹੜੀ ਬਾਰ-ਬਾਰ ਇੱਕ ਗੱਲ ਜਿਹੜੀ ਅਸੀਂ ਕਰ ਰਹੇ ਸੀ ਕਿ ਜਿਹੜੇ ਸਾਡੇ ਭ੍ਰਿਸ਼ਟ ਸਿਆਸੀ ਲੋਕ ਨੇ, ਜਿਨ੍ਹਾਂ ਦਾ ਇੱਕੋ ਇੱਕ ਮੰਤਵ ਆ ਕਿ ਹਰ ਹੀਲੇ ਸੱਤਾ ਤੇ ਕਬਜ਼ਾ ਰੱਖਣਾ ਵਾ, ਹੀਲਾ ਕੋਈ ਵੀ ਹੋਵੇ, ਚੰਗਾ ਹੋਵੇ ਮਾੜਾ ਹੋਵੇ, ਉਹ ਉਹਨਾਂ ਦਾ ਮਕਸਦ ਇਹ ਆ ਕਿ ਅਸੀਂ ਆਪਣੀ ਸੱਤਾ ਤੇ ਕਾਬਜ਼ ਰਹਿਣਾ ਵਾ, ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ।
ਜੀ। ਹਾਂਜੀ। ਬਿਲਕੁਲ। ਜੀ।
ਉਹ ਭ੍ਰਿਸ਼ਟ ਸਿਆਸੀ ਲੋਕ ਨੇ ਜਿਹੜੇ। ਦੂਜੀ ਹੁਣ ਜਿਹੜੀ ਗੱਲ ਸਾਡੇ ਸਾਹਮਣੇ ਆ ਗਈ ਕਿ ਜਿਹੜੀ ਭ੍ਰਿਸ਼ਟ ਅਫਸਰਸ਼ਾਹੀ ਆ, ਉਹਦੀ ਭ੍ਰਿਸ਼ਟ ਅਫਸਰਸ਼ਾਹੀ ਦੀ ਸਾਂਝ ਆ ਜਿਹੜੀ ਉਹ ਭ੍ਰਿਸ਼ਟ ਸਿਆਸੀ ਆਗੂਆਂ ਨਾਲ ਵੀ ਆ ਤੇ ਥੱਲੇ ਉਹਨਾਂ ਦੀ ਨਸ਼ਾ ਮਾਫੀਆ ਨਾਲ ਵੀ ਆ, ਹਰ ਤਰ੍ਹਾਂ ਦੇ ਮਾਫੀਆ ਨਾਲ, ਇਕੱਲੇ ਮਾਫੀਆ ਨਾਲ ਕੀ, ਹਰ ਤਰ੍ਹਾਂ ਦੇ ਮਾਫੀਆ ਨਾਲ ਆ।
ਜੀ। ਹਾਂਜੀ।
ਸੋ ਉਹ ਵਿਚਕਾਰ ਇੱਕ ਕੜੀ ਦਾ ਰੋਲ ਨਿਭਾਉਣ ਲੱਗ ਗਈ। ਤੀਸਰਾ ਜਿਹੜਾ ਅਸੀਂ ਮਾਫੀਆ ਦੀ ਗੱਲ ਕਰ ਹੀ ਰਹੇ ਹਾਂ, ਸੋ ਇਹ ਜਿਹੜੀ ਤਿੱਕੜੀ ਆ, ਇਹ ਅੱਜ ਜੇ ਪੰਜਾਬ ਦੇ ਜਿੰਨੇ ਹਾਲਾਤ ਵਿਗੜੇ ਨੇ ਉਹਦੇ ਪਿੱਛੇ ਇਹ ਤਿੱਕੜੀ ਆ ਜਿਹੜੀ ਉਹ ਕੰਮ ਕਰਦੀ ਆ। ਸੋ ਇਸੇ ਕਾਰਨ ਇਹ ਗੱਲ ਹੁਣ ਉੱਭਰ ਕੇ ਸਾਹਮਣੇ ਆਈ ਆ ਕਿ ਜਿਹੜਾ ਪਠਾਨਕੋਟ ਦਾ ਹਮਲਾ, ਜੋ ਕੁਝ ਉੱਥੇ ਵਾਪਰਿਆ, ਉਹਦੇ ਪਿੱਛੇ ਕਿਤੇ ਨਾ ਕਿਤੇ ਇਸ ਤਿੱਕੜੀ ਦਾ ਹੱਥ ਹੈ।
ਹਾਂਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਜਾਂਚ ਅੱਗੇ ਵਧੂਗੀ, ਇਹ ਗੱਲਾਂ ਨੇ ਜਿਹੜੀਆਂ ਉਹ ਸਾਫ਼ ਹੋਣਗੀਆਂ। ਪਰੰਤੂ ਹੁਣ ਜਦੋਂ ਵਿਰੋਧੀ ਧਿਰਾਂ ਨੇ, ਪੰਜਾਬ ਦੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ, ਚਾਹੇ ਉਹ ਆਪ ਆ ਚਾਹੇ ਉਹ ਕਾਂਗਰਸ ਆ, ਉਹਨਾਂ ਨੇ ਮਤਲਬ ਸਿੱਧਾ ਸਿੱਧਾ ਦੋਸ਼ ਆ ਜਿਹੜਾ ਉਹ ਬਾਦਲ ਦਲ 'ਤੇ ਲਾਉਣਾ ਸ਼ੁਰੂ ਕਰ ਦਿੱਤਾ।
ਹਾਂਜੀ। ਹਾਂਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਵਿਰੋਧੀ ਧਿਰ ਦਾ ਕੰਮ ਆ ਕਿ ਉਹਨੇ ਦੋਸ਼ ਲਾਉਣਾ, ਪਰੰਤੂ ਸੱਚ ਕੀ ਆ, ਹੁਣ ਜਦੋਂ INA ਆ ਜਿਹੜੀ ਕੇਂਦਰ ਦੀ ਜਾਂਚ ਏਜੰਸੀ, ਉਹ ਇਸ ਗੱਲ ਦੀ ਜਾਂਚ ਕਰ ਰਹੀ ਆ, ਤੇ ਉਸ ਤੋਂ ਬਾਅਦ ਉਹ ਜਾਂਚ ਕਿਸ ਦਿਸ਼ਾ ਵੱਲ ਜਾਂਦੀ ਆ, ਕਿਉਂਕਿ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ, ਕੇਂਦਰ ਸਰਕਾਰ ਦੀ ਮਨਸ਼ਾ ਕੀ ਆ, ਉਹ ਮਤਲਬ ਇਸ ਕਾਂਡ ਨੂੰ ਕਿੰਨਾ ਕੁ ਨੰਗਾ ਕਰਨਾ ਚਾਹੁੰਦੀ ਆ, ਉਸ 'ਤੇ ਵੀ ਡਿਪੈਂਡ ਕਰੂਗਾ।
ਹਾਂਜੀ। ਜੀ। ਹਾਂਜੀ।
ਸੋ ਇਹ ਸਾਰਾ ਕੁਛ ਆ ਜਿਹੜੀ ਅਸੀਂ ਗੱਲ ਕਰਦੇ ਆ ਕਿ ਇਹ ਸਾਰਾ ਕੁਛ ਆ ਜਿਹੜਾ ਇਹ ਜਿਹੜੇ ਸਾਡੇ ਪ੍ਰੈਸ ਸਿਆਸੀ ਆਗੂ ਆ ਜਿਹੜੇ, ਉਹਨਾਂ ਦੀ ਮਰਜ਼ੀ 'ਤੇ ਨਿਰਭਰ ਆ ਕਿ ਉਹ ਇਸ ਕਾਂਡ ਨੂੰ ਮਤਲਬ ਨਿਰਪੱਖ ਜਾਂਚ ਕਰਾ ਕੇ ਬਾਹਰ ਕੱਢਣਾ ਚਾਹੁੰਦੇ ਆ ਜਾਂ ਨਹੀਂ, ਜਾਂ ਇਹਨੂੰ ਦਬਾਉਣਾ ਚਾਹੁੰਦੇ ਨੇ।
ਹਾਂਜੀ। ਜੀ। ਹਾਂਜੀ।
ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਜਾਂਚ ਅੱਗੇ ਵਧੂਗੀ ਜਾਂ ਜਿਵੇਂ ਜਿਵੇਂ ਗੱਲਾਂ ਨੇ ਜਿਹੜੀਆਂ ਉਹ ਬਾਹਰ ਆਉਣਗੀਆਂ, ਖਾਸ ਕਰਕੇ ਜਿਹੜਾ SP Salwinder ਦਾ ਰੋਲ ਆ ਉਹ ਕੀ ਰਿਹਾ, ਸੋ ਇਹ ਸਾਰੀਆਂ ਗੱਲਾਂ ਬਾਹਰ ਆਉਣ ਤੋਂ ਬਾਅਦ ਇਸ ਵੇਲੇ ਮਤਲਬ ਇੱਕ ਜਿਹੜਾ ਹਾਲਾਤ ਬਣ ਗਏ ਨੇ, ਸ਼ੱਕ ਦੀ ਸੂਈ ਆ ਜਿਹੜੀ ਉਹ ਪੂਰੀ ਤਰ੍ਹਾਂ ਮਤਲਬ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਕਿ ਭ੍ਰਿਸ਼ਟ ਸਿਆਸੀ ਆਗੂ ਨੇ ਉਹ ਲਗਭਗ ਸੱਤਾਧਾਰੀ ਨੇ, ਦੂਸਰੇ ਭ੍ਰਿਸ਼ਟ ਅਫਸਰਸ਼ਾਹੀ ਆ, ਤੀਸਰੇ ਪਾਸੇ ਜਿਹੜਾ ਪੰਜਾਬ ਦੇ ਵਿੱਚ ਮਾਫੀਆ ਜਿਹੜਾ ਉਹ ਸ਼ਕਤੀਸ਼ਾਲੀ ਹੋਇਆ।
ਹਾਂਜੀ। ਹਾਂਜੀ। ਜੀ। ਹਾਂਜੀ।
ਇਹ ਤਿੱਕੜੀ ਆ ਜਿਹੜੀ ਉਹ ਕਿਤੇ ਨਾ ਕਿਤੇ ਉਹਦੀਆਂ ਚਾਹੇ ਤਾਰਾਂ ਕਹਿ ਦਈਏ, ਚਾਹੇ ਸਿੱਧਾ ਹੱਥ ਕਹਿ ਦਈਏ, ਚਾਹੇ ਅਸਿੱਧਾ ਹੱਥ ਕਹਿ ਦਈਏ, ਇਸ ਹਮਲੇ 'ਚ ਉਹ ਜ਼ਰੂਰ ਮਤਲਬ ਲੱਗਦਾ ਹੈ ਕਿ ਇਹ ਗੱਲ ਉੱਭਰ ਕੇ ਸਾਹਮਣੇ ਆਊਗੀ।
ਜੀ। ਪੰਜਾਬ 'ਚ ਨਸ਼ਿਆਂ ਦੇ ਬਾਰੇ ਏਮਜ਼ ਹਸਪਤਾਲ ਦੇ ਇੱਕ ਵੱਡੇ ਡਾਕਟਰ ਦੀ ਰਿਪੋਰਟ ਸਾਹਮਣੇ ਆਈ ਹੈ। ਉਹ ਰਿਪੋਰਟ ਕੀ ਹੈ ਤੇ ਪਠਾਨਕੋਟ ਹਮਲੇ ਦੇ ਵਿੱਚ ਉਸ ਦਾ ਕਿੰਨਾ ਕੁ ਹੱਥ ਤੁਸੀਂ ਮਹਿਸੂਸ ਕਰਦੇ ਹੋ?
ਦੇਖੋ ਬੀਬਾ, ਜਦੋਂ ਤੋਂ ਇਹ ਮਤਲਬ ਰੌਲਾ ਪਿਆ ਕਿ ਪੰਜਾਬ ਆ ਜਿਹੜਾ ਇਹਨੂੰ ਨਸ਼ਿਆਂ ਨੇ ਤਬਾਹ ਕਰਤਾ, ਜਿਹਦੀ ਅੱਜ ਕੇਂਦਰ ਸਰਕਾਰ ਆ ਭਾਜਪਾ, ਉਹਨੇ ਵੀ ਇਸ ਗੱਲ ਦਾ ਢੰਡੋਰਾ ਪਿੱਟਿਆ।
ਹਾਂਜੀ।
ਮੋਦੀ ਨੇ ਵੀ ਮਤਲਬ ਇਹ ਗੱਲ ਕਹੀ ਕਿ ਪੰਜਾਬ ਆ ਜਿਹੜਾ ਅੱਜ ਨਸ਼ਿਆਂ ਦੇ ਮੂੰਹ ਜਾ ਰਿਹਾ।
ਜੀ।
ਉਹ ਤੋਂ ਬਾਅਦ ਜਿਹੜਾ ਭਾਜਪਾ ਦਾ ਪ੍ਰਧਾਨ ਆ ਅਮਿਤ ਸ਼ਾਹ, ਉਹਨੇ ਤਾਂ ਇੱਕ ਵਾਰ ਆਪਣੀ ਰੈਲੀ ਵੀ ਰੱਖੀ ਸੀ ਕਿ ਅਸੀਂ ਨਸ਼ਾ ਵਿਰੋਧੀ ਰੈਲੀਆਂ ਪੰਜਾਬ 'ਚ ਸ਼ੁਰੂ ਕਰਨੀਆਂ ਨੇ। ਉਹਨੇ ਅੰਮ੍ਰਿਤਸਰ ਤੋਂ ਉਹ ਨਸ਼ਾ ਵਿਰੋਧੀ ਰੈਲੀ ਕਰਨੀ ਸੀ, ਪਰੰਤੂ ਉਦੋਂ ਦਿੱਲੀ ਦੀਆਂ ਚੋਣਾਂ ਆ ਗਈਆਂ ਅਤੇ ਮੁਕਾਬਲੇ 'ਚ ਕੈਪਟਨ ਅਮਰਿੰਦਰ ਸਿੰਘ ਨੇ ਰੈਲੀ ਦਾ ਐਲਾਨ ਕਰ ਦਿੱਤਾ ਸੀ, ਉਹ ਉਸ ਰੈਲੀ ਤੋਂ ਭੱਜ ਗਿਆ।
ਹਾਂਜੀ। ਜੀ।
ਸੋ ਉਸ ਤੋਂ ਬਾਅਦ ਮਤਲਬ ਕੇਂਦਰ ਦੀ ਸਰਕਾਰ ਆ, ਚਾਹੇ ਉਸ ਤੋਂ ਪਹਿਲਾਂ ਕਾਂਗਰਸ ਦੀ ਸੀ, ਰਾਹੁਲ ਗਾਂਧੀ ਨੇ ਕਿਹਾ ਕਿ ਪੰਜਾਬ ਦਾ 70% ਨੌਜਵਾਨ ਆ ਜਿਹੜਾ ਉਹ ਨਸ਼ੇੜੀ ਹੋ ਗਿਆ।
ਜੀ। ਹਾਂਜੀ।
ਬਾਦਲਾਂ ਨੇ ਉਹਦੇ ਵਿਰੁੱਧ ਰੌਲਾ ਪਾਇਆ। ਉਸ ਤੋਂ ਬਾਅਦ ਜੋ ਭਾਜਪਾ ਆਈ, ਭਾਜਪਾ ਨੇ ਵੀ, ਮੋਦੀ ਨੇ ਵੀ ਗੱਲ ਕੀਤੀ, ਭਾਜਪਾ ਦੇ ਪ੍ਰਧਾਨ ਨੇ ਵੀ ਗੱਲ ਕੀਤੀ ਕਿ ਪੰਜਾਬ 'ਚ ਨਸ਼ੇ ਆ ਜਿਹੜੇ ਉਹ ਦਿਨੋਂ ਦਿਨ ਵੱਧ ਰਹੇ ਆ।
ਜੀ। ਹਾਂਜੀ।
ਭਾਜਪਾ ਵੱਲੋਂ ਇਸ ਪਾਸੇ ਗੱਲ ਆ ਜਿਹੜੀ ਉਹ ਤੋਰੀ ਗਈ। ਅਤੇ ਉਸ ਤੋਂ ਬਾਅਦ ਜਿਹੜਾ ਕੇਂਦਰ ਦਾ ਇੱਕ ਵਿਭਾਗ ਆ, ਉਸ ਵਿਭਾਗ ਵੱਲੋਂ ਪੰਜਾਬ 'ਚ ਨਸ਼ਿਆਂ ਦਾ ਕੀ ਪ੍ਰਭਾਵ ਆ, ਜਿਹੜਾ ਮਤਲਬ ਕੌਮੀ ਸੁਰੱਖਿਆ ਵਿਭਾਗ ਆ, ਉਸ ਵੱਲੋਂ ਇੱਕ ਏਮਜ਼ ਦੇ ਡਾਕਟਰਾਂ ਦੀ ਜਿਹੜੀ ਜਾਂਚ ਟੀਮ ਸੀ ਉਹ ਬਣਾਈ ਗਈ ਕਿ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਇਸ ਗੱਲ ਦੀ ਜਾਂਚ ਕਰੋ ਕਿ ਪੰਜਾਬ 'ਚ ਨਸ਼ਿਆਂ ਦਾ ਕੀ ਪ੍ਰਭਾਵ ਆ।
ਜੀ। ਹਾਂਜੀ। ਜੀ।
ਸੋ ਪੰਜਾਬ ਦਾ ਜਿਹੜਾ ਹੈਲਥ ਡਿਪਾਰਟਮੈਂਟ ਸੀ ਉਹਨੇ ਵੀ ਉਹਨਾਂ ਦੀ ਮਦਦ ਕੀਤੀ, ਕਿੰਨੀ ਕੁ ਕੀਤੀ ਇਹ ਗੱਲ ਵੱਖਰੀ ਆ, ਪਰੰਤੂ ਉਹਨੇ ਵੀ ਉਹਨਾਂ ਦੀ ਮਦਦ ਹੈ ਜਿਹੜੀ ਉਹ ਕੀਤੀ। ਸੋ ਉਹ ਏਮਜ਼ ਦੇ ਜਿਹੜੇ ਡਾਕਟਰ ਨੇ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਆ, ਉਸ ਰਿਪੋਰਟ ਦੇ ਮੁਤਾਬਕ ਉਹਨਾਂ ਨੇ 10 ਜ਼ਿਲ੍ਹਿਆਂ ਦੀ ਜਿਹੜੀ ਰਿਪੋਰਟ ਦਿੱਤੀ ਆ ਕਿ 10 ਜ਼ਿਲ੍ਹਿਆਂ ਦੇ ਵਿੱਚ 2,36,748 ਨੌਜਵਾਨ ਨੇ ਜਿਹੜੇ ਉਹ ਨਸ਼ੇੜੀ ਹੋ ਗਏ ਨੇ।
ਜੀ।
ਉਹ ਚਾਹੇ ਹੈਰੋਇਨ ਲੈਂਦੇ ਨੇ, ਚਾਹੇ ਸਮੈਕ ਲੈਂਦੇ ਨੇ, ਚਾਹੇ ਡੋਡੇ ਲੈਂਦੇ ਨੇ, ਚਾਹੇ ਅਫੀਮ ਖਾਂਦੇ ਨੇ।
ਜੀ।
ਸੋ ਉਹਨਾਂ ਨੇ ਕਿਹਾ ਕਿ ਇਹ ਇੰਨੇ ਮਤਲਬ ਲੱਖ ਨੌਜਵਾਨਾਂ ਦੇ ਹੱਡਾਂ 'ਚ ਇਸ ਤਰ੍ਹਾਂ ਦਾ ਨਸ਼ਾ ਜਿਹੜਾ ਇਹ ਰਚ ਚੁੱਕਾ।
ਜੀ।
ਸੋ ਉਹਨਾਂ ਨੇ ਵੱਖੋ ਵੱਖਰੇ ਅੰਕੜੇ ਦਿੱਤੇ ਨੇ ਕਿ ਸ਼ਹਿਰਾਂ ਦੇ ਨੇ ਜਿਹੜੇ ਉਹ 29% ਜਿਹੜੇ ਨੌਜਵਾਨ ਨੇ, ਪਿੰਡਾਂ ਦੇ ਜਿਹੜੇ ਉਹ 21% ਨੇ। ਚਲੋ ਇਹਦੇ ਨਾਲ ਨਾਲ ਉਹਨਾਂ ਨੇ ਜਿਹੜਾ ਮਤਲਬ ਬੜੀ ਹੈਰਾਨੀਜਨਕ ਗੱਲ ਆ ਕਿ ਜਿਹੜੇ ਇਹ ਨਸ਼ੇੜੀ ਨੇ, ਜਿਨ੍ਹਾਂ ਦੇ ਹੱਡਾਂ 'ਚ ਨਸ਼ਾ ਰਚ ਚੁੱਕਿਆ, ਉਹਨਾਂ 'ਚ 83% ਨੌਜਵਾਨ ਨੇ ਜਿਹੜੇ ਉਹ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਨੌਜਵਾਨ ਨੇ।
ਹਾਂਜੀ। ਜੀ।
ਉਹਨਾਂ ਦੇ ਵਿੱਚ ਇਹ ਵੀ ਨਹੀਂ ਕਿ ਉਹ ਸਾਰੇ ਬੇਰੁਜ਼ਗਾਰ ਨੇ, ਉਹਨਾਂ ਵਿੱਚ ਬਹੁਤ ਸਾਰੇ ਉਹ ਨੇ ਜਿਹੜੇ ਰੁਜ਼ਗਾਰ 'ਤੇ ਵੀ ਲੱਗੇ ਹੋਏ ਨੇ, ਕੰਮ ਧੰਦਾ ਵੀ ਆਪਣਾ ਜਿਹੜਾ ਉਹ ਕਰ ਰਹੇ ਨੇ।
ਜੀ। ਜੀ।
ਸੋ ਉਹ ਨੌਜਵਾਨ ਨੇ ਜਿਹੜੇ ਉਹ ਨਸ਼ਿਆਂ 'ਚ ਇੰਨੇ ਗਲਤਾਨ ਹੋ ਗਏ ਆ ਕਿ ਉਹਨਾਂ ਦੇ ਹੱਡਾਂ 'ਚ ਨਸ਼ਾ ਰਚ ਗਿਆ।
ਹਾਂਜੀ।
ਮਤਲਬ ਹੱਡਾਂ 'ਚ ਰਚ ਗਿਆ। ਜਿਹੜੀ ਗੱਲ ਮਤਲਬ ਅਹਿਮ ਆ ਕਿ ਜੇ ਮਤਲਬ 10 ਜ਼ਿਲ੍ਹਿਆਂ 'ਚ ਜਿਹੜੀ ਰਿਪੋਰਟ ਆਈ ਹੈ, ਹਾਲਾਂਕਿ ਮੈਨੂੰ ਲੱਗਦਾ ਕਿ ਇਸ ਤੋਂ ਅੰਕੜੇ ਕਈ ਗੁਣਾ ਵੱਧ ਨੇ।
ਜੀ। ਹਾਂਜੀ।
ਸੋ ਇਸ ਰਿਪੋਰਟ ਦੇ ਮੁਤਾਬਕ, ਏਮਸ ਦੇ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ, ਮਤਲਬ 2.5 ਲੱਖ ਜਿਹੜਾ ਸਾਡਾ ਨੌਜਵਾਨ ਆ, ਉਹਦੇ 10 ਜ਼ਿਲ੍ਹਿਆਂ ਦਾ, ਸਾਰੇ ਪੰਜਾਬ ਦਾ ਨਹੀਂ, ਸਿਰਫ 10 ਜ਼ਿਲ੍ਹਿਆਂ ਦਾ ਜਿਹੜਾ ਨੌਜਵਾਨ ਆ, ਉਹਦੇ ਹੱਡਾਂ 'ਚ ਨਸ਼ਾ ਜਿਹੜਾ ਉਹ ਰਚ ਚੁੱਕਾ।
ਜੀ। ਹਾਂਜੀ।
ਹੁਣ ਜਦੋਂ ਐਡੀ ਖਤਰਨਾਕ ਰਿਪੋਰਟ ਆ ਪੰਜਾਬ 'ਚ ਨਸ਼ਿਆਂ ਬਾਰੇ, ਤੇ ਦੂਸਰੇ ਪਾਸੇ ਇਹ ਵੀ ਗੱਲ ਸਾਹਮਣੇ ਆ ਗਈ ਕਿ ਨਸ਼ਾ ਮਾਫੀਆ ਜਿਹੜਾ ਉਹ ਇਸ ਤੋਂ ਅੱਗੇ ਵੀ ਕਿੱਥੇ ਵੱਲ ਤੁਰ ਪਿਆ ਕਿ ਅੱਜ ਜਿਹੜੇ ਪੰਜਾਬ 'ਚ ਹਮਲੇ ਹੋ ਰਹੇ ਨੇ, ਉਹ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਦਾ ਨਾਮ ਆ ਜਿਹੜਾ ਉਹ ਬੋਲਣ ਲੱਗ ਪਿਆ।
ਹਾਂਜੀ। ਹਾਂਜੀ।
ਸੋ ਪੰਜਾਬ ਦੀ ਜਵਾਨੀ ਆ ਜਿਹੜੀ ਮੈਂ ਮਹਿਸੂਸ ਕਰ ਰਿਹਾ ਕਿ ਸਰਕਾਰ ਨੇ ਗਿਣੀ ਮਿਥੀ ਸਾਜ਼ਿਸ਼ ਨਾਲ ਨਸ਼ੇੜੀ ਬਣਾਤੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਭਾਵੇਂ ਕਿ ਬਾਦਲ ਸਰਕਾਰ ਬਾਰ-ਬਾਰ ਦਾਅਵਾ ਕਰੀ ਜਾਂਦੀ ਆ ਕਿ ਪੰਜਾਬ ਨੂੰ ਐਵੇਂ ਬਦਨਾਮ ਕੀਤਾ ਜਾ ਰਿਹਾ, ਪੰਜਾਬ 'ਚ ਨਸ਼ਾ ਹੈ ਹੀ ਨਹੀਂ।
ਹਾਂਜੀ। ਜੀ।
ਹੁਣ ਮਤਲਬ ਜਦੋਂ ਏਮਸ ਦੇ ਡਾਕਟਰਾਂ ਦੀ ਜਿਹੜਾ ਕੇਂਦਰ ਸਰਕਾਰ ਦੇ ਵਿਭਾਗ ਨੇ ਕਰਾਇਆ, ਪੰਜਾਬ ਸਰਕਾਰ ਦੇ ਵਿਭਾਗ ਨੇ, ਸਿਹਤ ਵਿਭਾਗ ਨੇ ਉਹਨਾਂ ਦਾ ਸਾਥ ਦਿੱਤਾ, ਜਦੋਂ ਹੁਣ ਇਹ ਰਿਪੋਰਟ ਸਾਹਮਣੇ ਆ ਗਈ ਆ ਤੇ ਉਸ ਤੋਂ ਬਾਅਦ ਹੁਣ ਇਹਦਾ ਜਵਾਬ ਕੌਣ ਦਊਗਾ ਕਿ 10 ਜ਼ਿਲ੍ਹਿਆਂ 'ਚ ਹੀ ਇਸ ਰਿਪੋਰਟ ਮੁਤਾਬਕ 2.5 ਲੱਖ ਨੌਜਵਾਨ ਨਸ਼ੇੜੀ ਆ।
ਹਾਂਜੀ। ਹਾਂਜੀ।
ਸੋ ਮੈਂ ਜਿਹੜੀ ਗੱਲ ਨੂੰ ਮਹਿਸੂਸ ਕਰਦਾ ਕਿ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦੇ ਲਈ ਨਸ਼ੇ ਆ ਜਿਹੜੇ ਉਹ ਕਾਰਗਰ ਹਥਿਆਰ ਦੇ ਰੂਪ 'ਚ ਵਰਤੇ ਗਏ ਨੇ ਹੁਣ ਤੱਕ ਔਰ ਵਰਤੇ ਜਾ ਰਹੇ ਨੇ।
ਹਾਂਜੀ। ਜੀ।
ਅਗਲੀ ਗੱਲ ਜਿਹੜੀ ਅਸੀਂ ਚਿੰਤਾ ਕਰ ਰਹੇ ਹਾਂ, ਜਿਸ ਕਾਰਨ ਇਹ ਅੱਜ ਦੇ ਮੁੱਦੇ 'ਚ ਅਸੀਂ ਇਸ ਗੱਲ ਦੀ ਚਿੰਤਾ ਕੀ ਪ੍ਰਗਟਾਈ ਹੈ, ਇਸ ਮੁੱਦੇ ਨੂੰ ਵਿਚਾਰਨ ਜਾ ਰਹੇ ਹਾਂ ਕਿ ਜੇ ਪੰਜਾਬ ਦਾ ਨਸ਼ੇੜੀ ਨੌਜਵਾਨ ਆ ਜਿਹੜਾ, ਉਹਦੇ ਨਾਲ ਨਾਲ ਉਹਦੇ ਮੱਥੇ 'ਤੇ ਇੱਕ ਅੱਤਵਾਦੀ ਦਾ ਲੇਬਲ ਲਾਉਣ ਵੱਲ ਸਰਕਾਰ ਤੁਰ ਰਹੀ ਆ।
ਜੀ। ਹਾਂਜੀ।
ਜਿਹੜੀਆਂ ਇਹ ਤਾਰਾਂ ਲਗਾਤਾਰ ਜੋੜੀਆਂ ਜਾ ਰਹੀਆਂ ਨੇ ਉਸ ਹਮਲੇ ਨਾਲ। ਸੋ ਪੰਜਾਬ ਦੀ ਜਵਾਨੀ ਆ ਜਿਹੜੀ ਨਸ਼ਿਆਂ ਰਾਹੀਂ ਤਬਾਹ ਨਹੀਂ ਹੁੰਦੀ, ਫਿਰ ਉਹਨੂੰ ਅੱਤਵਾਦੀ ਦਾ ਉਹਦੇ ਮੱਥੇ 'ਤੇ ਲੇਬਲ ਲਾ ਕੇ ਉਹਨੂੰ ਉਸ ਰਾਹ ਤਬਾਹ ਕਰਨ ਵਾਲੇ ਪਾਸੇ ਸਰਕਾਰ ਤੁਰਨ ਦੀ ਮਤਲਬ ਸਾਜ਼ਿਸ਼ ਆ ਜਿਹੜੀ ਉਹ ਘੜ ਚੁੱਕੀ ਆ।
ਜੀ।
ਸੋ ਇਹ ਬੜਾ ਗੰਭੀਰ ਸਾਡੇ ਸਾਹਮਣੇ ਇੱਕ ਮੁੱਦਾ ਖੜ੍ਹਾ ਹੋ ਗਿਆ, ਜਿਹਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਸਾਡੀ ਜਵਾਨੀ ਆ ਜਿਹੜੀ ਉਹ ਨਸ਼ਿਆਂ 'ਚ, ਅਸੀਂ ਸਾਰੇ ਇਸ ਗੱਲ ਦੀ ਚਿੰਤਾ ਕਰਦੇ ਹਾਂ, ਪਰੰਤੂ ਹੁਣ ਜਿਹੜਾ ਨਾਲ ਦੀ ਨਾਲ ਉਹ ਮੁੜ ਕੇ ਇੱਕ ਅੱਤਵਾਦੀ ਵਾਲੀ ਗੱਲ ਆ ਜਿਹੜੀ ਉਹ ਲੇਬਲ ਲਾਉਣ ਦੀ ਸਰਕਾਰ ਮਤਲਬ ਉਸ ਪਾਸੇ ਤੁਰ ਰਹੀ ਆ।
ਹਾਂਜੀ। ਜੀ।
ਸੋ ਇਹ ਮਤਲਬ ਪੰਜਾਬ ਦੀ ਜਵਾਨੀ ਨੂੰ ਮੁਕੰਮਲ ਰੂਪ 'ਚ ਤਬਾਹ ਕਰਨ ਦੀ ਸਾਜ਼ਿਸ਼ ਆ ਜਿਹੜੀ ਉਹ ਘੜੀ ਜਾ ਚੁੱਕੀ ਆ। ਇਹਦੇ ਬਾਰੇ ਪੰਜਾਬ ਵਾਸੀਆਂ ਨੂੰ ਖੁਦ ਚੁਕੰਨੇ ਹੋਣਾ ਪਊਗਾ, ਕਿਉਂਕਿ ਸਰਕਾਰਾਂ ਬਦਨੀਅਤ ਨੇ, ਉਹਨਾਂ ਦੀ ਨੀਅਤ ਮਾੜੀ ਆ, ਉਹ ਪੰਜਾਬ ਦੀ ਤੇ ਪੰਜਾਬ ਦੀ ਜਵਾਨੀ ਦੀ ਤਬਾਹੀ ਚਾਹੁੰਦੀਆਂ ਨੇ।
ਹਾਂਜੀ।
ਇਸ ਲਈ ਹੁਣ ਲੋੜ ਆ ਕਿ ਪੰਜਾਬ ਦੇ ਲੋਕ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਾਗਣਾ ਪਊਗਾ, ਕਿਉਂਕਿ ਇਹ ਜਿਹੜਾ 2.5 ਲੱਖ ਨੌਜਵਾਨ ਆ, ਇਹ ਇਕੱਲਾ ਸਿੱਖਾਂ ਦਾ ਨਹੀਂ, ਇਹਨਾਂ ਦੇ ਵਿੱਚ ਹਰ ਧਰਮ ਦਾ ਨੌਜਵਾਨ ਸ਼ਾਮਲ ਆ।
ਹਾਂਜੀ। ਜੀ। ਜੀ।
ਸੋ ਸਮੁੱਚੇ ਪੰਜਾਬੀਆਂ ਨੂੰ ਜਾਗਣਾ ਪਊਗਾ ਕਿ ਅਸੀਂ ਜੇ ਪੰਜਾਬ ਦੀ ਜਵਾਨੀ ਬਚਾਉਣੀ ਆ, ਸੋਹਣੇ ਪੰਜਾਬ ਨੂੰ ਬਚਾਉਣਾ, ਤੇ ਸਾਨੂੰ ਇਹ ਜਿਹੜੇ ਹਮਲੇ ਹੋ ਰਹੇ ਨੇ, ਚਾਹੇ ਉਹ ਕਿਸੇ ਵੀ ਰੂਪ 'ਚ ਨੇ, ਇਹਨਾਂ ਹਮਲਿਆਂ ਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਮੈਦਾਨ 'ਚ ਨਿੱਤਰਨਾ ਪੈਣਾ।
ਹਾਂਜੀ। ਆਖਿਰ ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਬਚਾਅ ਵਾਲੀ ਸਥਿਤੀ 'ਚ ਕਿਉਂ ਚਲੀ ਜਾਂਦੀ ਹੈ ਤੇ ਨਸ਼ਾ ਸਮਗਲਰਾਂ ਤੇ ਹਾਲੇ ਤੱਕ ਸ਼ਿਕੰਜਾ ਕਿਉਂ ਨਹੀਂ ਕੱਸਿਆ ਗਿਆ?
ਦੇਖੋ ਬੀਬਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਚੋਰ ਨੂੰ ਆਪਦਾ ਪਾਲਾ।
ਜੀ।
ਪੰਜਾਬ ਦੀ ਜਿਹੜੀ ਬਾਦਲ ਸਰਕਾਰ ਆ, ਉਹ ਇਹ ਗੱਲ ਮਹਿਸੂਸ ਕਰਦੀ ਆ ਕਿ ਪੰਜਾਬ 'ਚ ਜਿਹੜਾ ਨਸ਼ਿਆਂ ਦਾ ਸੁਨਾਮੀ ਚੱਲ ਰਹੀ ਆ, ਨਸ਼ਿਆਂ ਦਾ ਦਰਿਆ ਵਗ ਰਿਹਾ ਵਾ, ਇਹਦੇ ਲਈ ਆਮ ਪੰਜਾਬੀ ਆ ਜਿਹੜਾ ਉਹ ਬਾਦਲਾਂ ਨੂੰ ਜ਼ਿੰਮੇਵਾਰ ਮੰਨਦਾ।
ਜੀ। ਜੀ। ਹਾਂਜੀ।
ਔਰ ਉਹ ਇਸ ਗੱਲ ਦਾ ਪ੍ਰਗਟਾਵਾ 2014 ਦੀਆਂ ਲੋਕ ਸਭਾ ਚੋਣਾਂ ਵੇਲੇ ਕਰ ਚੁੱਕਾ ਕਿ ਪੰਜਾਬ 'ਚ ਜੇ ਨਸ਼ਿਆਂ ਰਾਹੀਂ ਤਬਾਹੀ ਹੋ ਰਹੀ ਆ ਤੇ ਉਹਦੇ ਲਈ ਜ਼ਿੰਮੇਵਾਰ ਬਾਦਲ ਕੇ ਨੇ।
ਜੀ। ਜੀ।
ਬਿਕਰਮ ਮਜੀਠੀਆ ਜਿਹੜਾ ਸੁਖਬੀਰ ਬਾਦਲ ਦਾ ਸਭ ਤੋਂ ਨੇੜਲਾ ਰਿਸ਼ਤੇਦਾਰ, ਉਹਦੇ ਤੇ ਲੋਕ ਆਮ ਸਿੱਧੇ ਰੂਪ ਦੇ ਵਿੱਚ ਉਹਨੂੰ ਮਤਲਬ ਚਿੱਟੇ ਦੇ ਵਪਾਰੀ ਵਜੋਂ ਉਹਦੇ ਤੇ ਸਿੱਧੇ ਰੂਪ ਦੇ ਵਿੱਚ ਦੋਸ਼ ਨੇ ਜਿਹੜੇ ਸੱਚੇ ਨੇ ਝੂਠੇ ਨੇ, ਇਹ ਗੱਲ ਮਤਲਬ ਵੱਖਰੀ ਆ, ਪਰੰਤੂ ਉਹਦੇ 'ਚ ਸਿੱਧੇ ਰੂਪ ਨਾਲ ਉਹਦੇ ਤੇ ਇਹ ਦੋਸ਼ ਆ ਇਸ ਤਰ੍ਹਾਂ ਦੇ ਲੱਗਦੇ ਨੇ ਔਰ ਮਤਲਬ ਨਿਰੰਤਰ ਲੱਗਦੇ ਰਹੇ ਆ ਤੇ ਲੱਗਦੇ ਮਤਲਬ ਲੱਗ ਵੀ ਰਹੇ ਨੇ ਇਸ ਵੇਲੇ ਵੀ।
ਹਾਂਜੀ। ਜੀ।
ਸੋ ਇਸ ਕਾਰਨ ਜਦੋਂ ਮਤਲਬ ਤਾਰਾਂ ਨੇ ਜਿਹੜੀਆਂ ਨਸ਼ਾ ਵਪਾਰੀਆਂ ਜਿਹੜੇ ਨਸ਼ੇ ਦੇ ਮੌਤ ਦੇ ਸੌਦਾਗਰ ਨੇ, ਉਹਨਾਂ ਦੀਆਂ ਤਾਰਾਂ ਨੇ ਜਦੋਂ ਸਿੱਧੀਆਂ ਬਾਦਲਕਿਆਂ ਨਾਲ ਜੁੜਦੀਆਂ ਨੇ ਤੇ ਉਸ ਗੱਲ ਤੋਂ ਬਾਦਲ ਕੇ ਘਬਰਾਉਂਦੇ ਨੇ ਕਿ ਜੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਪ੍ਰਵਾਨ ਕਰ ਲਈਏ ਕਿ ਪੰਜਾਬ 'ਚ ਸੱਚੀ ਮੁੱਚੀ ਨਸ਼ਾ ਬਹੁਤ ਆ ਤੇ ਉਹਦੇ ਲਈ ਲੋਕਾਂ ਦਾ ਪਹਿਲੀ ਗੱਲ ਹੋਊਗੀ ਤੇ ਫਿਰ ਸਰਕਾਰ ਕੀ ਕਰਦੀ ਆ?
ਹਾਂਜੀ। ਹਾਂਜੀ। ਜੀ।
ਜੇ ਪੰਜਾਬ 'ਚ ਨਸ਼ਾ ਬਹੁਤ ਆ ਤਾਂ ਇਹਦਾ ਮਤਲਬ ਸਰਕਾਰ ਦੀ ਉਹਨੂੰ ਸਰਪ੍ਰਸਤੀ ਆ।
ਹਾਂਜੀ।
ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੋ ਸਕਦਾ।
ਹਾਂਜੀ।
ਸੋ ਜੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਘਰ ਘਰ ਵਿਕ ਰਿਹਾ ਵਾ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਸਰਕਾਰ ਆ ਜਿਹੜੀ ਉਹ ਇਸ ਗੱਲ ਨਾਲ ਸਹਿਮਤ ਆ, ਉਹਦੀ ਕਿਤੇ ਨਾ ਕਿਤੇ ਭਾਈਵਾਲੀ ਵਾਲੀ ਗੱਲ ਆ ਜਿਹੜੀ ਆਖੀ ਜਾਂਦੀ ਆ ਉਹ ਵੀ ਕਿਤੇ ਨਾ ਕਿਤੇ ਸੱਚੀ ਲੱਗਦੀ ਆ।
ਹਾਂਜੀ।
ਸੋ ਬਾਦਲ ਸਰਕਾਰ ਜਦੋਂ ਵੀ ਮਤਲਬ ਨਸ਼ਿਆਂ ਦੀ ਗੱਲ ਤੁਰਦੀ ਆ, ਉਹਨੂੰ ਮਤਲਬ ਇਹੀ ਲੱਗਦਾ ਕਿ ਸਾਡੇ ਤੇ ਅਟੈਕ ਹੋਇਆ ਹੈ।
ਹਾਂਜੀ।
ਚਲੋ ਜਿਹੜੀ ਮੈਂ ਗੱਲ ਕੀਤੀ ਹੈ ਕਿ ਚੋਰ ਨੂੰ ਆਪਦਾ ਪਾਲਾ, ਉਹਨਾਂ ਨੂੰ ਇਹੀ ਲੱਗਦਾ ਕਿ ਸਾਡੇ ਤੇ ਅਟੈਕ ਹੋਇਆ। ਸੋ ਇਸ ਕਾਰਨ ਉਹ ਉਸ ਦਾ ਝੱਟ ਜਵਾਬ ਦਿੰਦੇ ਨੇ ਕਿ ਨਹੀਂ ਜੀ, ਇਹ ਤਾਂ ਐਵੇਂ ਰੌਲਾ ਪਾਇਆ ਜਾ ਰਿਹਾ, ਐਵੇਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਹਾਂਜੀ।
ਸੋ ਹੁਣ ਮੈਂ ਜਿਹੜੀ ਗੱਲ ਪਹਿਲਾਂ ਵੀ ਕੀਤੀ ਹੈ ਕਿ ਹੁਣ ਤਾਂ ਸਰਕਾਰ ਦੀ ਏਜੰਸੀ ਆ ਜਿਹਦੇ 'ਚ ਪੰਜਾਬ ਸਰਕਾਰ ਵੀ ਭਾਈਵਾਲ ਆ, ਇਹਦਾ ਹੈਲਥ ਵਿਭਾਗ ਵੀ ਭਾਈਵਾਲ ਰਿਹਾ ਇਸ ਜਾਂਚ 'ਚ।
ਹਾਂਜੀ।
ਜੇ ਹੁਣ ਉਸ ਏਜੰਸੀ ਨੇ ਵੀ ਇਹ ਗੱਲ ਕਹਿਤੀ ਹੈ ਕਿ 10 ਜ਼ਿਲ੍ਹਿਆਂ 'ਚ 2.5 ਲੱਖ ਨੌਜਵਾਨ ਆ ਜਿਹੜਾ ਉਹਦੇ ਹੱਡਾਂ 'ਚ ਨਸ਼ਾ ਰਚ ਚੁੱਕਿਆ, ਤੇ ਹੁਣ ਇਸ ਗੱਲ ਦਾ ਜਵਾਬ ਕੌਣ ਦੇਊਗਾ? ਸੋ ਬਾਦਲ ਸਰਕਾਰ ਆ ਜਿਹੜੀ ਉਹ ਉਹਦੀ ਜਿਹੜੀ ਅੰਦਰਲਾ ਚੁੱਪ ਪਾਲਾ ਵਾ ਜਿਹੜਾ ਉਹ ਉਹਨੂੰ ਮਾਰਦਾ ਵਾ।
ਹਾਂਜੀ।
ਇਸ ਕਾਰਨ ਉਹ ਹਮੇਸ਼ਾ ਨਸ਼ਿਆਂ ਦੀ ਜਦੋਂ ਗੱਲ ਚੱਲਦੀ ਆ ਉਹਦੇ ਬਚਾਅ ਦੀ ਸਥਿਤੀ 'ਚ ਆ ਜਾਂਦੀ ਆ, ਉਹਦੇ ਵਿਰੋਧ 'ਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ, ਵਿਰੋਧ 'ਚ ਦਾਅਵੇ ਕਰਨੇ ਸ਼ੁਰੂ ਕਰ ਸਕਦੀ ਆ।
ਹਾਂਜੀ।
ਇਸ ਤੋਂ ਅੱਗੇ ਕੁਛ ਨਹੀਂ ਹੈ।
ਸਰਹੱਦੀ ਖੇਤਰਾਂ ਦੇ ਵਿੱਚ ਨਸ਼ਾ ਤੇ ਘੁਸਪੈਠ ਦੋਨੋਂ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਹਨ, ਪਰੰਤੂ ਸਰਕਾਰ ਇਹਨਾਂ ਦੋਨਾਂ ਨੂੰ ਆਪਸ ਵਿੱਚ ਜੋੜ ਕੇ ਕਿਉਂ ਨਹੀਂ ਦੇਖਦੀ?
ਬਿਲਕੁਲ ਬਿਲਕੁਲ। ਦੇਖੋ ਬੀਬਾ, ਹੁਣ ਜਿਹੜੀ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਜਿਹੜਾ ਪਠਾਨਕੋਟ ਦਾ ਹਮਲਾ, ਇਹਦੇ 'ਚ ਜਿਹੜੀਆਂ ਇਹ ਤਾਰਾਂ ਜੁੜੀਆਂ ਨੇ ਭ੍ਰਿਸ਼ਟ ਸਿਆਸੀ ਆਗੂ, ਭ੍ਰਿਸ਼ਟ ਅਫਸਰਸ਼ਾਹੀ ਤੇ ਮਾਫੀਆ ਇਹਦੀਆਂ ਤਾਰਾਂ ਨੇ ਜਿਹੜੀਆਂ ਜੁੜ ਰਹੀਆਂ ਨੇ ਜਾਂ ਜਿੰਨੀਆਂ ਕੁ ਜੁੜ ਚੁੱਕੀਆਂ ਨੇ, ਉਹਨੇ ਇਹ ਗੱਲ ਜਿਹੜਾ ਤੁਸੀਂ ਸਵਾਲ ਕੀਤਾ ਇਹਨੂੰ ਬਿਲਕੁਲ ਸਾਫ਼ ਕਰਤਾ।
ਜੀ। ਹਾਂਜੀ।
ਘੁਸਪੈਠ ਆ ਜਿਹੜੀ ਉਹ ਸਰਹੱਦ ਤੋਂ ਪਾਰੋਂ ਹੁੰਦੀ ਆ।
ਜੀ।
ਨਸ਼ਾ ਜਿਹੜਾ ਬਾਦਲਾਂ ਦੇ ਕਹਿਣ ਅਨੁਸਾਰ ਉਹ ਵੀ ਸਰਹੱਦ ਤੋਂ ਪਾਰੋਂ ਆਉਂਦਾ ਵਾ।
ਜੀ।
ਫੇਰ ਆਖਰ ਨੂੰ ਮਤਲਬ ਉਹ ਕਿਹੜੀ ਧਿਰ ਆ, ਉਹ ਕਿਹੜੀ ਦੈਵੀ ਸ਼ਕਤੀ ਆ ਜਿਹੜੀ ਇਹ ਸਾਰਾ ਕੁਝ ਸਰਹੱਦ ਤੋਂ ਪਾਰ ਕਰ ਦਿੰਦੀ ਆ?
ਜੀ।
ਕਿ ਪਾਕਿਸਤਾਨ ਚੋਂ ਕੋਈ ਜੰਤਰ ਮੰਤਰ ਦੇ ਨਾਲ ਨਸ਼ਾ ਤਾਂ ਪੰਜਾਬ 'ਚ ਨਹੀਂ ਆਉਂਦਾ, ਪਾਕਿਸਤਾਨ 'ਚੋਂ ਕਿਸੇ ਜੰਤਰ ਮੰਤਰ ਦੇ ਨਾਲ ਜਿਹੜੇ ਘੁਸਪੈਠੀਏ ਨੇ ਉਹ ਪੰਜਾਬ 'ਚ ਨਹੀਂ ਆਉਂਦੇ।
ਹਾਂਜੀ। ਜੀ।
ਸੋ ਕਿਤੇ ਨਾ ਕਿਤੇ ਜਿਹੜੀ ਆਪਾਂ ਗੱਲ ਕੀਤੀ ਆ ਕਿ ਇਹ ਤਾਰਾਂ ਨੇ ਕਿਤੇ ਨਾ ਕਿਤੇ ਜੁੜੀਆਂ ਹੋਈਆਂ ਨੇ।
ਜੀ।
ਜੇ ਸਰਹੱਦ ਤੋਂ ਪਾਰੋਂ ਕੁਝ ਆਉਂਦਾ ਤਾਂ ਉਹ ਬਿਨਾਂ ਮਿਲੀ ਭੁਗਤ ਤੋਂ ਸੰਭਵ ਨਹੀਂ।
ਜੀ।
ਤਿੰਨ ਤਰ੍ਹਾਂ ਦੀ ਮਤਲਬ ਉੱਥੇ ਤਾਰ ਵੀ ਲੱਗੀ ਹੋਈ ਆ, ਉੱਥੇ ਫੌਜ ਦਾ ਪਹਿਰਾ ਵੀ ਆ, ਉੱਥੇ BSF ਦਾ ਪਹਿਰਾ ਵੀ ਆ, ਉਹ ਤੋਂ ਬਾਅਦ ਪੰਜਾਬ ਪੁਲਿਸ ਵੀ ਆ।
ਜੀ।
ਸੋ ਇਹ ਜਿਹੜੇ ਮਤਲਬ ਤਿੰਨ ਚਾਰ ਤਰ੍ਹਾਂ ਦਾ ਮਤਲਬ ਸੁਰੱਖਿਆ ਘੇਰਾ ਬਣਿਆ ਹੋਇਆ ਵਾ, ਉਸ ਘੇਰੇ ਦੇ ਬਾਵਜੂਦ ਜੇ ਬਾਹਰੋਂ ਹਮਲਾਵਰ ਵੀ ਆ ਜਾਂਦੇ ਨੇ, ਬਾਹਰੋਂ ਮਤਲਬ ਟਨਾਂ ਦੇ ਟਨ ਨਸ਼ਾ ਵੀ ਆ ਰਿਹਾ ਵਾ, ਤੇ ਫਿਰ ਆਖਰ ਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤਾਂ ਕੋਈ ਗੜਬੜ ਆ, ਕਿਤੇ ਨਾ ਕਿਤੇ ਤਾਂ ਦਾਲ 'ਚ ਕਾਲਾ, ਕਿਤੇ ਨਾ ਕਿਤੇ ਤਾਂ ਮਿਲੀ ਭੁਗਤ ਆ।
ਜੀ। ਹਾਂਜੀ।
ਸੋ ਇਸ ਕਾਰਨ ਜਿਹੜੀ ਤੁਸੀਂ ਸਵਾਲ ਕੀਤਾ ਕਿ ਇਹ ਇਸ ਗੱਲ ਨੂੰ ਅਸੀਂ ਵੱਖ-ਵੱਖ ਨਹੀਂ ਕਰ ਸਕਦੇ।
ਜੀ।
ਜੇ ਨਸ਼ਾ ਆ ਰਿਹਾ ਜਾਂ ਨਸ਼ੇ ਦੇ ਸੁਦਾਗਰ ਸਰਹੱਦਾਂ 'ਤੇ ਫਿੱਟ ਨੇ, ਤਾਂ ਉਹਨਾਂ ਦੇ ਨਾਲ ਹੀ ਇਹ ਜਿਹੜੇ ਘੁਸਪੈਠੀਏ ਆਉਂਦੇ ਨੇ, ਜਿਹੜੇ ਹਮਲਾ ਕਰਦੇ ਨੇ, ਉਹਨਾਂ ਦੀਆਂ ਤਾਰਾਂ ਉਹਨਾਂ ਦੇ ਨਾਲ ਹੀ ਜੁੜੀਆਂ, ਉਹਨਾਂ ਤੋਂ ਬਾਹਰੀਆਂ ਨਹੀਂ।
ਹਾਂਜੀ।
ਸੋ ਜਦੋਂ ਤੱਕ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਦੀ, ਜਿਵੇਂ ਤੁਸੀਂ ਗੱਲ ਕੀਤੀ ਆ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦੇ ਲਈ ਕਦੇ ਤਾਂ ਸਿੱਧਾ ਮਤਲਬ ਸਿੱਧਾ ਹੁੰਦਾ ਕਿ ਜੀ ਇਹ ਤਾਂ ਵਿਦੇਸ਼ੀ ਤਾਕਤਾਂ ਨੇ।
ਹਾਂਜੀ। ਜੀ।
ਮਤਲਬ ਜਿਸ ਦਿਨ ਪਠਾਨਕੋਟ ਹਮਲਾ ਹੋਇਆ ਸੀ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਟਿੱਪਣੀ ਕੀਤੀ ਸੀ, ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦਾ ਸੀਗਾ ਜੀ ਇਹ ਅੱਤਵਾਦ ਤਾਂ ਉਹ ਹੁੰਦਾ ਜੇ ਸੂਬੇ ਦੇ ਲੋਕ ਨੇ ਜਿਹੜੇ ਉਹ ਖੁਦ ਹਥਿਆਰ ਚੁੱਕ ਕੇ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ, ਉਹ ਅੱਤਵਾਦ ਹੁੰਦਾ।
ਜੀ। ਹਾਂਜੀ।
ਇਹ ਤਾਂ ਘੁਸਪੈਠ ਆ ਜਾਂ ਵਿਦੇਸ਼ੀ ਤਾਕਤਾਂ ਦਾ ਹਮਲਾ।
ਜੀ।
ਸੋ ਇਹ ਜਿਹੜੀ ਘੁਸਪੈਠ ਵੀ ਹੋਈ ਆ ਜਾਂ ਵਿਦੇਸ਼ੀ ਤਾਕਤਾਂ ਦਾ ਹਮਲਾ ਵੀ ਹੋਇਆ, ਤੇ ਘੱਟੋ ਘੱਟ ਜਿਹੜਾ ਬਾਰਡਰ ਤੋਂ 32 ਕਿਲੋਮੀਟਰ ਦਾ ਏਰੀਆ ਉਹਨਾਂ ਨੇ ਤੈਅ ਕੀਤਾ, ਉਹ ਕਿਹਦੇ ਅਧਿਕਾਰ ਖੇਤਰ 'ਚ ਆ?
ਬਿਲਕੁਲ।
ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਆ, ਪੰਜਾਬ ਪੁਲਿਸ ਦੇ ਅਧਿਕਾਰ ਖੇਤਰ 'ਚ ਆ।
ਹਾਂਜੀ।
ਤੇ ਫਿਰ 32 ਕਿਲੋਮੀਟਰ ਦਾ ਏਰੀਆ ਜਿਹੜਾ ਉਹਨਾਂ ਨੇ ਮਤਲਬ ਤੈਅ ਕੀਤਾ, ਉਹਦੇ ਵਿੱਚ ਜੇ ਕੋਈ ਬੰਦਾ ਇਨਵੋਲਵ ਵੀ ਹੋਇਆ ਤਾਂ ਉਹ ਪੰਜਾਬ ਪੁਲਿਸ ਵਾਲਾ ਹੋਇਆ।
ਹਾਂਜੀ।
ਸੋ ਇਹ ਜਿਹੜੀ ਸਾਰੀ ਗੱਲ ਆਪਾਂ ਕਰ ਰਹੇ ਹਾਂ ਕਿ ਇਹ ਜਿਹੜੀ ਇਹਨਾਂ ਲੋਕਾਂ ਦੀ ਮਿਲੀ ਭੁਗਤ ਆ, ਜਿਹੜੀ ਇਹਨਾਂ ਤਿੰਨਾਂ ਧਿਰਾਂ ਦੀ ਮਿਲੀ ਭੁਗਤ ਆ, ਇਸ ਤੋਂ ਇਲਾਵਾ ਕੁਛ ਨਹੀਂ। ਸੋ ਸਰਕਾਰ ਆ ਜਿਹੜੀ ਉਹ ਆਪਣੀ ਚਮੜੀ ਬਚਾਉਣ ਦੇ ਲਈ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਨਸ਼ਿਆਂ ਵਾਲੇ ਮੁੱਦੇ 'ਤੇ ਆਪਣਾ ਪਾਲਾ ਉਹਨਾਂ ਨੂੰ ਮਾਰਦਾ, ਇਸ ਕਰਕੇ ਉਹ ਇਸ ਗੱਲ ਨੂੰ ਪਰਵਾਹ ਹੀ ਨਹੀਂ ਕਰਦੇ ਕਿ ਪੰਜਾਬ ਨਸ਼ਿਆਂ ਰਾਹੀਂ ਤਬਾਹ ਹੋ ਰਿਹਾ।
ਹਾਂਜੀ।
ਸੋ ਇਹ ਜਿਹੜੇ ਘੁਸਪੈਠ ਤੇ ਨਸ਼ੇ ਆ ਜਿਹੜੇ, ਇਹ ਇਕੱਠੇ ਹੋਏ ਕਲੱਬ ਹੋ ਕੇ ਕੰਮ ਹੋ ਰਿਹਾ ਵਾ, ਉਹ ਇਸ ਗੱਲ ਨੂੰ ਵੀ ਪ੍ਰਵਾਨ ਕਰਨ ਲਈ ਤਿਆਰ ਨਹੀਂ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਤਾਰਾਂ ਨੇ ਜਿਹੜੀਆਂ ਉਹ ਵੱਡੇ ਘਰ ਨਾਲ ਆ ਜੁੜਦੀਆਂ ਨੇ।
ਜੀ। ਹਾਂਜੀ।
ਸੋ ਉਹਨਾਂ ਤਾਰਾਂ ਨੂੰ ਵੱਡੇ ਘਰ ਨਾਲ ਜੋੜਨ ਤੋਂ ਰੋਕਣ ਦੇ ਲਈ ਇਸ ਤਰ੍ਹਾਂ ਦੀ ਜਿਹੜੀ ਗੱਲ ਆ, ਇਸ ਤਰ੍ਹਾਂ ਦੀ ਸਟ੍ਰੈਟਜੀ, ਨੀਤੀ ਆ ਜਿਹੜੀ ਅਪਣਾਈ ਜਾਂਦੀ ਆ ਕਿ ਇਸ ਗੱਲ ਨੂੰ ਪ੍ਰਵਾਨ ਹੀ ਨਾ ਕਰੋ।
ਹਾਂਜੀ।
ਪਰੰਤੂ ਗੱਲ ਇਹ ਹੈ ਕਿ ਜੇ ਤੁਸੀਂ ਪ੍ਰਵਾਨ ਨਹੀਂ ਕਰੋਗੇ, ਜਿਹੜੀ ਘਟਨਾ ਵਾਪਰ ਗਈ ਆ ਉਸ ਘਟਨਾ ਦੀਆਂ ਪਰਤਾਂ ਨੇ ਜਿਹੜੀਆਂ ਉਹ ਤਾਂ ਖੁੱਲ੍ਹਣੀਆਂ ਨੇ ਇੱਕ ਨਾ ਇੱਕ ਦਿਨ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਉਹਨਾਂ ਪਰਤਾਂ ਨੇ ਤਾਂ ਖੁੱਲ੍ਹਣਾ ਅਤੇ ਸੱਚ ਨੇ ਲੋਕਾਂ ਦੇ ਅਤੇ ਦੁਨੀਆ ਦੇ ਸਾਹਮਣੇ ਆਉਣਾ।
ਬਿਲਕੁਲ।
ਅਤੇ ਅੱਜ ਜੇ ਅਸੀਂ ਇਹ ਗੱਲ ਕਰੀਏ ਕਿ ਅੱਜ ਦਾ ਜਿਹੜਾ ਖਾਸ ਕਰਕੇ ਨੌਜਵਾਨ ਵਰਗ ਆ ਜਿਹੜਾ, ਉਹ ਬਹੁਤ ਸੁਚੇਤ ਆ।
ਹਾਂਜੀ। ਜੀ।
ਖਾਸ ਕਰਕੇ ਸੋਸ਼ਲ ਮੀਡੀਆ ਨੇ ਉਹਦੀ ਸੋਚ ਆ ਜਿਹੜੀ ਉਹ ਬਹੁਤ ਤੇਜ਼ ਕਰ ਦਿੱਤੀ ਆ। ਸੋ ਘਟਨਾ ਵਾਪਰਨ ਦੇ ਸਾਰ ਹੀ ਉਹਦੀ ਸਮੀਖਿਆ ਜਿਹੜੀ ਉਹ ਕਰ ਲੈਂਦੇ ਨੇ, ਉਹਦਾ ਵਿਸ਼ਲੇਸ਼ਣ ਪੂਰੀ ਤਰ੍ਹਾਂ ਉਹਦੀ ਚੀਰ ਫਾੜ ਕਰ ਲੈਂਦੇ ਨੇ ਕਿ ਇੱਥੇ ਆਹ ਹੋਇਆ, ਇੱਥੇ ਆਹ ਹੋਇਆ, ਆਹ ਕਿਉਂ ਹੋਇਆ, ਆਹ ਕਿਵੇਂ ਹੋਇਆ, ਉਹ ਸਾਰਾ ਕੁਛ ਆ ਜਿਹੜਾ ਫਿਰ ਆਖਰ ਨੂੰ ਜਿਹੜੀਆਂ ਕੜੀਆਂ, ਜੇ ਅੱਜ ਇਹ ਕੜੀਆਂ ਨੇ ਜਿਹੜੀਆਂ ਉਹ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਨਾ ਕਿ ਅੱਜ ਜੇ ਆਪ ਵਾਲਿਆਂ ਨੇ ਸਿੱਧਾ ਸਿੱਧਾ ਦੋਸ਼ ਲਾਤਾ ਕਿ ਇਹਦੇ ਲਈ ਸੁਖਬੀਰ ਬਾਦਲ ਜ਼ਿੰਮੇਵਾਰ ਹੈ, ਇਹਦੇ ਲਈ ਨਸ਼ਾ ਮਾਫੀਆ ਉਹ ਜ਼ਿੰਮੇਵਾਰ ਹੈ।
ਹਾਂਜੀ। ਜੀ।
ਸੋ ਕਿਤੇ ਨਾ ਕਿਤੇ ਤਾਂ ਉਹ ਜਿਹੜੀਆਂ ਕੜੀਆਂ ਨੇ ਜਿਹੜੀਆਂ ਜੁੜਦੀਆਂ ਨੇ ਉਹਨਾਂ ਤੋਂ ਅੰਦਾਜ਼ੇ ਨੇ ਜਾਂ ਉਹਨਾਂ ਤੋਂ ਇਸ ਗੱਲ ਦਾ ਅਹਿਸਾਸ ਆ ਜ਼ਰੂਰ ਹੋ ਜਾਂਦਾ ਕਿ ਇਹ ਕਿਉਂ ਤੇ ਕਿਵੇਂ ਹੋਇਆ ਹੋਊਗਾ।
ਹਾਂਜੀ। ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀ ਜਾਂ ਗੁਰਬਾਣੀ ਦੀ ਜੋ ਨਿਰੰਤਰ ਬੇਅਦਬੀ ਹੋ ਰਹੀ ਹੈ, ਜਾਂ ਜਿਸ ਤਰ੍ਹਾਂ ਬਾਦਲਾਂ ਨੇ ਦੋਸ਼ ਲਾਇਆ ਹੈ ਕਿ ਇਸ ਦੇ ਪਿੱਛੇ ਅੱਤਵਾਦ ਹੈ, ਇਸ ਦੇ ਲਈ ਕਿਹੜੀ ਸਾਜ਼ਿਸ਼ ਹੈ ਜਿਹੜੀ ਕੰਮ ਕਰ ਰਹੀ ਹੈ?
ਦੇਖੋ ਬੀਬਾ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ, ਜਿਨ੍ਹਾਂ ਦਾ ਸਿੱਧਾ ਸਿੱਧਾ ਸੰਬੰਧ ਹਰ ਸਿੱਖ ਦੇ ਮਨ ਨਾਲ ਆ, ਉਹਦੀ ਸ਼ਰਧਾ ਨਾਲ ਆ, ਉਹਦੀ ਧਾਰਮਿਕ ਭਾਵਨਾਵਾਂ ਨਾਲ ਆ, ਕਿ ਉਹ ਗੁਰੂ ਦੇ ਲਈ ਆਪਣੀ ਜਾਨ ਤੱਕ ਦੇਣ ਤੋਂ ਸੰਕੋਚ ਨਹੀਂ ਕਰਦਾ।
ਜੀ। ਹਾਂਜੀ।
ਸੋ ਇਹ ਜਿਹੜਾ ਸਿੱਖਾਂ ਦੀ ਸ਼ਰਧਾ ਤੇ ਉਹਨਾਂ ਦੀਆਂ ਅੰਦਰੂਨੀ ਭਾਵਨਾਵਾਂ 'ਤੇ ਹਮਲਾ ਹੋਇਆ, ਉਹ ਉਹਦੇ ਪਿੱਛੇ ਕੀ ਕਾਰਨ ਕੀ ਸੀ ਕਿ ਜਿਹੜੀ ਜਵਾਨੀ ਆ ਉਹਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਭੜਕਾਈਆਂ ਜਾਣ।
ਜੀ। ਹਾਂਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜੇ ਅੱਜ ਇਹ ਗੱਲ ਵਾਪਰ ਰਹੀ ਆ ਦੋਨੇ ਪਾਸੇ, ਇੱਕ ਆਪਾਂ ਉਹ ਗੱਲ ਕੀਤੀ ਆ ਕਿ ਨਸ਼ੇੜੀ ਤੇ ਅੱਤਵਾਦ ਵਾਲੀ, ਪਰੰਤੂ ਉਹਦੇ ਨਾਲ ਦੇ ਨਾਲ ਜਿਹੜੇ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਦੇ ਮਨ 'ਚ ਸਿੱਖੀ ਭਾਵਨਾ ਜਾਗਦੀ ਆ, ਜਿਨ੍ਹਾਂ ਦੇ ਮਨ 'ਚ ਸਿੱਖੀ ਦਾ ਜਜ਼ਬਾ, ਜਿਹੜੇ ਆਪਣੇ ਗੁਰੂ ਦੇ ਨਾਂ 'ਤੇ ਮਰਨ ਦਾ ਮਤਲਬ ਇੱਕ ਮਿੰਟ ਦੇ ਵਿੱਚ ਫੈਸਲਾ ਲੈ ਸਕਦੇ ਨੇ, ਸੋ ਉਹ ਜਵਾਨੀ ਆ ਜਿਹੜੀ ਉਹ ਵੀ ਇਹਨਾਂ ਨੇ ਇਹਦੇ ਵਿੱਚ ਸ਼ਾਮਲ ਕੀਤੀ ਆ।
ਹਾਂਜੀ। ਜੀ। ਜੀ। ਜੀ।
ਇੱਕ ਪਾਸੇ ਨਸ਼ੇੜੀ ਕਰਕੇ ਜਵਾਨੀ ਸ਼ਾਮਲ ਕਰ ਲਈ, ਇੱਕ ਪਾਸੇ ਉਹਨਾਂ ਦੀਆਂ ਉਹ ਜਵਾਨੀ ਜਿਹੜੀ ਜਿਨ੍ਹਾਂ ਦੀ ਗੁਰੂ ਸਾਹਿਬ ਨਾਲ ਸਿੱਧੀ ਮਤਲਬ ਰੂਬਰੂ ਉਹ ਭਾਵਨਾਵਾਂ ਜੁੜੀਆਂ ਹੋਈਆਂ ਨੇ, ਸੋ ਉਹ ਜੋ ਧਾਰਮਿਕ ਜਜ਼ਬੇ ਵਾਲੀ ਜਵਾਨੀ ਆ ਜਿਹੜੀ ਉਹ ਵੀ ਇਹਦੇ ਵਿੱਚ ਸ਼ਾਮਲ ਕਰ ਲਈ।
ਹਾਂਜੀ।
ਅਤੇ ਤੀਸਰੀ ਗੱਲ ਇਹ ਹੈ ਕਿ ਜਦੋਂ ਇਹ ਜਵਾਨੀ ਆ ਜਿਹੜੀ ਇਹਨੂੰ ਭੜਕਾਹਟ ਪੈਦਾ ਕਰਨੀ ਆ, ਧਾਰਮਿਕ ਭਾਵਨਾਵਾਂ ਵਾਲਿਆਂ ਨੂੰ ਗੁਰੂ ਸਾਹਿਬ ਤੇ ਹਮਲਾ ਕਰਕੇ ਉਹਨਾਂ ਦੇ ਮਾਨਸੀ ਜਿਹੜੇ ਉਹ ਛਲਨੀ ਛਲਨੀ ਕਰਤੇ, ਤੇ ਉਹਨਾਂ ਨੂੰ ਜਦੋਂ ਇਹ ਗੱਲ ਮਹਿਸੂਸ ਹੋਊਗੀ ਕਿ ਇਹਦੇ ਨਾਲੋਂ ਮਰੇ ਚੰਗੇ ਆ, ਤੇ ਫਿਰ ਉਹਨਾਂ ਦੀ ਸਿੱਧੀ ਸੋਚ ਆ ਜਿਹੜੀ ਉਹ ਉਸ ਪਾਸੇ ਤੁਰਦੀ ਆ ਕਿ ਹਥਿਆਰਾਂ ਵਾਲੇ ਪਾਸੇ ਤੁਰਦੀ ਆ।
ਜੀ। ਜੀ। ਹਾਂਜੀ।
ਤੇ ਇਸੇ ਹੀ ਤਰ੍ਹਾਂ ਜਿਹੜਾ ਨਸ਼ੇੜੀ ਨੌਜਵਾਨ ਆ, ਜਿਹੜਾ ਨਸ਼ੇੜੀ ਹੋ ਗਿਆ, ਉਹ ਨਸ਼ੇ ਦੇ ਲਈ ਕੁਝ ਵੀ ਕਰਨ ਲਈ ਤਿਆਰ ਹੋ ਜਾਂਦਾ।
ਜੀ।
ਉਹ ਕਿਸੇ ਨੂੰ ਮਾਰਨ ਦੇ ਲਈ, ਕਿਸੇ ਨੂੰ ਮਰਨ ਦੇ ਲਈ, ਕਿਸੇ ਨੂੰ ਲੁੱਟਣ ਦੇ ਲਈ, ਕਿਸੇ ਨੂੰ ਕੁੱਟਣ ਦੇ ਲਈ, ਉਹਨੂੰ ਕੋਈ ਫਰਕ ਨਹੀਂ ਇਸ ਗੱਲ ਦਾ, ਉਹਨੂੰ ਸਿਰਫ ਤੇ ਸਿਰਫ ਨਸ਼ਾ ਮਿਲਣਾ ਚਾਹੀਦਾ। ਸੋ ਇਹ ਜਿਹੜਾ ਮਤਲਬ ਬੜਾ ਜਿਹੜਾ ਡੂੰਘਾ ਗੰਭੀਰ ਸਵਾਲ ਸਾਡੇ ਸਾਹਮਣੇ, ਕੌਮ ਦੇ ਸਾਹਮਣੇ ਖੜ੍ਹਾ ਹੋ ਗਿਆ ਕਿ ਸਾਡੀ ਜਵਾਨੀ ਨੂੰ, ਜਿਵੇਂ ਮੈਂ ਗੱਲ ਕੀਤੀ ਆ ਕਿ ਇੱਕ ਪਾਸੇ ਜਿਹੜੇ ਨਸ਼ਿਆਂ ਦਾ, ਇੱਕ ਪਾਸੇ ਸਿੱਖ ਧਾਰਮਿਕ ਭਾਵਨਾਵਾਂ ਦਾ ਤੇ ਇੱਕ ਪਾਸੇ ਅੱਤਵਾਦ, ਇਹ ਜਿਹੜੇ ਸਾਰਾ ਕੁਝ ਨੂੰ ਮਤਲਬ ਇੱਕ ਕੜੀ ਨਾਲ ਕੜੀ ਜੋੜ ਕੇ ਸਾਡੀ ਜਵਾਨੀ ਆ ਜਿਹੜੀ ਉਹਦੀ ਪੂਰਨ ਤਬਾਹੀ, ਉਹਦੀ ਪੂਰਨ ਤਬਾਹੀ ਦੀ ਕਹਾਣੀ ਆ ਜਿਹੜੀ ਉਹ ਇਹਨਾਂ ਲੋਕਾਂ ਨੇ ਘੜੀ ਆ ਤੇ ਉਹਨੂੰ ਸਿਰੇ ਚੜ੍ਹਾਉਣ ਵੱਲ ਲੱਗੇ ਹੋਏ ਨੇ।
ਹਾਂਜੀ। ਹਾਂਜੀ। ਜੀ।
ਹੁਣ ਲੋੜ ਇਸ ਗੱਲ ਦੀ ਆ ਕਿ ਜਦੋਂ ਅਸੀਂ ਇਹ ਗੱਲ ਨੂੰ ਪੂਰੀ ਤਰ੍ਹਾਂ ਫੜ ਲਿਆ, ਇਸ ਗੱਲ ਨੂੰ ਅਸੀਂ ਮਹਿਸੂਸ ਕਰ ਲਿਆ, ਇਸ ਗੱਲ ਨੂੰ ਅਸੀਂ ਸਮਝ ਲਿਆ ਕਿ ਸਰਕਾਰ ਦੀ ਨੀਅਤ ਤੇ ਨੀਤੀ ਆ ਜਿਹੜੀ ਉਹ ਕਿੰਨੀ ਬਦਨੀਤ ਹੋ ਚੁੱਕੀ ਆ, ਉਹਦੀ ਸੋਚ ਕਿਹੜੇ ਪਾਸੇ ਤੁਰੀ ਹੋਈ ਆ।
ਹਾਂਜੀ।
ਸੋ ਸਾਨੂੰ ਇਹਨਾਂ ਸਾਰੇ ਸੰਭਾਵਨਾਵਾਂ ਦੇ ਮੱਦੇਨਜ਼ਰ ਕਿ ਕੀ ਕੀ ਕੱਲ੍ਹ ਨੂੰ ਵਾਪਰ ਸਕਦਾ ਤੇ ਕਿਉਂ ਵਾਪਰ ਸਕਦਾ, ਇਹਨਾਂ ਸਾਰੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਜਿੱਥੇ ਤਾਂ ਸਾਨੂੰ ਸਾਡੀ ਜਵਾਨੀ ਨੂੰ ਸਮਝਾਉਣ ਦੀ ਲੋੜ ਆ ਉਹਨੂੰ ਸਮਝਾਉਣਾ ਚਾਹੀਦਾ, ਤੇ ਜਿੱਥੇ ਸਰਕਾਰ ਦੀ ਸਾਜ਼ਿਸ਼ ਨੂੰ ਨੰਗਾ ਕਰਨ ਦੀ ਲੋੜ ਆ ਸਾਨੂੰ ਸਰਕਾਰ ਦੀ ਉਸ ਸਾਜ਼ਿਸ਼ ਨੂੰ ਨੰਗਾ ਕਰਨਾ ਚਾਹੀਦਾ, ਕਿਉਂਕਿ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਨੇ ਉਹ ਆਪਣੀ ਕਹਾਣੀ ਆ ਜਿਹੜੀ ਸਿੱਖੀ ਦੀ ਪੰਜਾਬ 'ਚੋਂ ਹੋਂਦ ਖਤਮ ਕਰਨ ਦੀ, ਉਸ ਕਹਾਣੀ ਨੂੰ ਸਿਰੇ ਚੜ੍ਹਾਉਣ ਵੱਲ ਤੁਰੀਆਂ ਹੋਈਆਂ ਨੇ।
ਜੀ।
ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇਹ ਜੋ ਕੁਝ ਅਸੀਂ ਕਰ ਰਹੇ ਹਾਂ ਇਹਦਾ ਦੇਸ਼ 'ਤੇ, ਇਹਦਾ ਸੂਬੇ 'ਤੇ, ਇਹਦਾ ਆਮ ਲੋਕਾਂ 'ਤੇ ਕੀ ਪ੍ਰਭਾਵ ਪਊਗਾ। ਉਹਨਾਂ ਲਈ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ। ਉਹ ਸਿਰਫ ਤੇ ਸਿਰਫ ਅੱਜ ਸਿੱਖ ਜਵਾਨੀ ਨੂੰ ਖਤਮ ਕਰਨ ਦੇ ਲਈ ਇਹ ਸਾਜ਼ਿਸ਼ਾਂ ਨੇ ਜਿਹੜੀਆਂ ਇਹਨਾਂ ਨੂੰ ਨਿਰੰਤਰ ਘੜ ਕੇ ਤੇ ਸਿਰੇ ਚੜ੍ਹਾਉਣ ਵੱਲ ਤੁਰੀਆਂ ਹੋਈਆਂ ਨੇ।
ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਫਿਰ ਉਸ ਖੇਤ ਦਾ ਰੱਬ ਹੀ ਰਾਖਾ ਹੁੰਦਾ ਹੈ। ਤੇ ਅੱਜ ਪੰਜਾਬ ਰੂਪੀ ਸਰਕਾਰ ਦੀ ਬਾੜ ਜਿਸ ਤਰ੍ਹਾਂ ਪੰਜਾਬ ਨੂੰ ਖਾ ਰਹੀ ਹੈ, ਉਸ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਦੋਂ ਖੇਤ ਹੀ ਨਹੀਂ ਰਿਹਾ ਤੇ ਬਾੜ ਦੀ ਕੋਈ ਕੀਮਤ ਨਹੀਂ ਹੁੰਦੀ। ਬਾਕੀ ਪੰਜਾਬੀਆਂ ਦੀ ਆਦਤ ਨਹੀਂ ਸੀ ਸੌਣ ਦੀ, ਪਰੰਤੂ ਪੰਜਾਬੀਆਂ ਨੇ ਗਫਲਤ ਦੀ ਨੀਂਦ ਫੇਰ ਵੀ ਸੌਂ ਲਿਆ। ਅੱਜ ਪੰਜਾਬ ਨੂੰ ਬਚਾਉਣ ਦੇ ਲਈ ਪੰਜਾਬੀਆਂ ਨੂੰ ਹੁਣ ਜ਼ਰੂਰ ਜਾਗ ਜਾਣਾ ਚਾਹੀਦਾ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।